Gurmat Parkash World Wide channel ਤੇ ਮੈਂ ਮਨਦੀਪ ਕੌਰ ਅੱਜ ਇਸ ਵੀਡੀਓ ਰਾਹੀਂ ਮੈਸੇਜ ਦੇਣਾ ਚਾਹਾਂਗੀ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕੰਮ ਕਰ ਰਹੇ ਹੋ, ਆਪਣੀ ਲਾਈਫ ਦੇ ਗੋਲ ਵੱਲ ਵੱਧ ਰਹੇ ਹੋ ਜਾਂ ਕੁਝ ਚੰਗੀ ਸਮਾਜ ਦੇ ਵਿੱਚ ਇੱਕ ਕਿਰਨ ਪੈਦਾ ਕਰ ਰਹੇ ਹੋ, ਤਾਂ ਲੋਕ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਕਰਨਗੇ, ਲੋਕ ਤੁਹਾਨੂੰ ਐਪਰੀਸ਼ੀਏਟ ਕਰਨਗੇ। ਪਰ ਹਮੇਸ਼ਾ ਉਹਨਾਂ ਲੋਕਾਂ ਦਾ ਧੰਨਵਾਦ ਕਰੋ, ਪਰ ਕਦੇ ਵੀ ਹਵਾ ਦੇ ਵਿੱਚ ਨਾ ਆਓ, ਕਿਉਂਕਿ 10 ਦੇ ਵਿੱਚੋਂ ਅੱਜ 8 ਜਾਂ 7 ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜੋ ਥੋੜਾ ਜਿਹਾ ਕੁਝ ਅਚੀਵ ਕਰ ਲੈਣ ਜਾਂ ਕੋਈ ਚੰਗਾ ਕੰਮ ਕਰ ਲੈਣ ਤਾਂ ਲੋਕ ਉਹਨਾਂ ਦੀ ਤਾਰੀਫ ਕਰਦੇ, ਤਾਂ ਉਹ ਹਵਾ ਵਿੱਚ ਆ ਜਾਂਦੇ, ਜਿਸ ਕਾਰਨ ਉਹ ਓਵਰ ਕੌਨਫੀਡੈਂਸ ਹੋ ਜਾਂਦੇ ਨੇ। ਤੇ ਜਦੋਂ ਬੰਦਾ ਆਪਣੇ ਆਪ ਨੂੰ ਕੁਝ ਜ਼ਿਆਦਾ ਸਮਝਣ ਲੱਗ ਪੈਂਦਾ ਹੈ ਤਾਂ ਉਹ ਕਦੀ ਵੀ ਲਾਈਫ ਦੇ ਵਿੱਚ ਕੁਝ ਹਾਸਲ ਨਹੀਂ ਕਰ ਸਕਦਾ। ਸੋ ਲਾਈਫ ਦੇ ਵਿੱਚ ਅੱਗੇ ਵਧਣ ਵਾਸਤੇ ਤੁਹਾਨੂੰ ਨਾ ਤਾਂ ਕਿਸੇ ਦੀ ਤਾਰੀਫ, ਕਿਸੇ ਐਪਰੀਸ਼ੀਏਟ ਤੇ ਨਾ ਹੀ ਕਿਸੇ ਬਦਨਾਮੀ, ਕੋਈ ਬੁਰਾ ਕਹੇ ਜਾਂ ਚੰਗਾ ਕਹੇ, ਤੁਹਾਨੂੰ ਕੋਈ ਮਤਲਬ ਨਹੀਂ। ਮੇਨ ਮਤਲਬ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਚੰਗੇ ਕੰਮ ਕਰਨੇ ਨੇ, ਆਪਣੇ ਗੋਲ ਨੂੰ ਜੋ ਅਚੀਵ ਕਰਨਾ ਹੈ। ਸੋ ਲਾਈਫ ਦੇ ਵਿੱਚ ਅੱਗੇ ਵਧਣ ਵਾਸਤੇ ਤੁਹਾਨੂੰ ਕਦੀ ਵੀ ਕਿਸੇ ਦੇ ਚੰਗੇ ਬੋਲ ਜਾਂ ਬੁਰੇ ਬੋਲ ਦਾ ਜੋ ਅਸਰ ਆ ਤੁਹਾਡੇ ਤੇ ਨਹੀਂ ਹੋਣਾ ਚਾਹੀਦਾ।